ਦੋਸਤੋ, ਬੜੀ ਹੀ ਦੁੱਖ ਭਰੀ ਘਟਨਾ ਆ। ਪਾਕਿਸਤਾਨ ਦੇ ਵਿੱਚ ਜਦੋਂ ਇੱਕ ਭਿਆਨਕ ਬਾੜ ਆਉਂਦੀ ਹੈ ਤਾਂ ਇੱਕ ਪਰਿਵਾਰ ਦੇ 18 ਮੈਂਬਰ ਜਿਹੜੇ ਉਸ ਬਾੜ ਦੇ ਵਿੱਚ ਵਹਿ ਜਾਂਦੇ ਆ, ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਸੱਤ ਦੇ ਸ਼ਵ ਬਰਾਮਦ ਹੋ ਜਾਂਦੇ ਆ, ਬਾਕੀ ਹਾਲੇ ਲਾਪਤਾ ਆ। ਤੁਸੀਂ ਇਸ ਵੀਡੀਓ ਨੂੰ ਜਰਾ ਧਿਆਨ ਨਾਲ ਦੇਖੋ। ਇੱਕ ਛੋਟੀ ਜਿਹੀ ਜਗ੍ਹਾ ਤੇ ਸਾਰੇ ਮੈਂਬਰ ਖੜ੍ਹੇ ਆ ਔਰ ਇੱਕ ਸੈਲਾਬ ਵਗਦਾ ਨਜ਼ਰ ਆ ਰਿਹਾ ਹੈ। ਇੱਕ ਦੂਜੇ ਨੂੰ ਕੱਸ ਕੇ ਇਹਨਾਂ ਨੇ ਪਕੜਿਆ ਹੋਇਆ ਹੈ। ਲੇਕਿਨ ਸੋ ਦੋਸਤੋ, ਤੁਸੀਂ ਜਰਾ ਧਿਆਨ ਦੇ ਨਾਲ ਦੇਖੋ, ਜਿੱਦਾਂ ਜਿੱਦਾਂ ਇਹ ਜਗ੍ਹਾ ਖੁਰ ਰਹੀ ਆ ਪਾਣੀ ਦੇ ਬਹਾਵ ਦੇ ਨਾਲ, ਉੱਦਾਂ ਉੱਦਾਂ ਪਰਿਵਾਰ ਦੇ ਮੈਂਬਰ ਵੀ ਪਾਣੀ ਦੇ ਨਾਲ, ਬਹਾਵ ਦੇ ਨਾਲ ਵਹਿੰਦੇ ਜਾ ਰਹੇ ਨੇ। ਸੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਜਦੋਂ ਉਹਨਾਂ ਨੂੰ ਆਪਣੀ ਮੌਤ ਆਪਣੀਆਂ ਅੱਖਾਂ ਦੇ ਸਾਹਮਣੇ ਦਿਖਦੀ ਹੋਊਗੀ। 1.5 ਘੰਟੇ ਤੱਕ ਇਹ ਜਿਹੜਾ ਪਰਿਵਾਰ ਆ, ਰੈਸਕਿਊ ਟੀਮ ਦਾ ਇੰਤਜ਼ਾਰ ਕਰਦਾ ਰਹਿੰਦਾ ਆ, ਲੇਕਿਨ ਇਹਨੂੰ ਸਰਕਾਰ ਵੱਲੋਂ ਕੋਈ ਵੀ ਸਹਾਇਤਾ ਜਿਹੜੀ ਹੈ ਨਹੀਂ ਮੁਹੱਈਆ ਕਰਵਾਈ ਜਾਂਦੀ। ਸੋ ਦੋਸਤੋ, ਆਪਣੇ ਜਦੋਂ ਪਤਾ ਹੋਵੇ ਕਿ ਮੌਤ ਅੱਖਾਂ ਦੇ ਸਾਹਮਣੇ ਆ, ਤਾਂ ਤੁਸੀਂ ਆਪ ਸੋਚੋ ਕੀ ਮੰਜ਼ਰ ਹੋਵੇਗਾ। ਔਰ ਆਪਣੇ ਪਰਿਵਾਰ ਦੇ, ਆਪਦੇ ਜਿਗਰ ਦੇ ਟੁਕੜਿਆਂ ਨੂੰ, ਛੋਟੇ ਬੱਚੇ ਵੀ ਹੈ ਇਹਨਾਂ ਦੇ ਵਿੱਚ, ਬਜ਼ੁਰਗ ਵੀ ਹੈ, ਮਾਤਾਵਾਂ ਵੀ ਨੇ, ਸੋ ਕੀ ਇਹਨਾਂ ਤੇ ਬੀਤੀ ਹੋਊਗੀ। ਸੋ ਭਗਵਾਨ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।